ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਆਪਾਂ ਭਰਾ ਜੀ ਹੈਗੇ ਆ ਰਾਈਟ now Toronto. ਤੇ ਆਪਾਂ ਇੱਥੋਂ ਇੱਕ ਲੋਡ ਚੱਕਣਾ, ਐਕਸਾਵੇਟਰ ਕਹਿੰਦੇ ਆ। Hey, wait. The hose is under the rubber tire. The hose? Oh. Pink. It's rubbing. Come down and you can see. Here is the apply or something. ਇਹਦੀ ਜਿਹੜੀ ਆ ਲਾਈਨ ਜੀ ਆ ਟੱਚ ਹੋਈ ਜਾਂਦੀ ਸੀਗੀ ਥੱਲੇ, ਮਤਲਬ ਕਿ ਉਹਦੇ ਵਿੱਚ ਆਈ ਜਾਂਦੀ ਸੀਗੀ, ਤਾਂ ਕਰਕੇ ਮੈਂ ਕਿਹਾ ਆਪਣੇ ਤੇ ਨਾ ਆ ਜਾਵੇ ਕੇਸ, ਇਹ ਦੱਸ ਹੀ ਦਈਏ। ਤੇ ਦੁਬਾਰਾ ਇੱਕ ਵਾਰੀ ਆਪਾਂ ਵੀ ਇਹਦਾ ਮੁਆਇਨਾ ਜਿਹਾ ਕਰ ਲਈਏ। You want to show someone?
Yeah.
ਲਓ ਮਿੱਤਰੋ, ਮਸ਼ੀਨ ਚੜਾ ਲਈ ਆ ਤਾਂ ਤੇ ਪੀਲਾ ਆਪਾਂ ਥੋੜਾ ਜਿਹਾ ਉੱਚਾ ਹੀ ਛੜਾਤਾ। ਹਵਾ 'ਚ ਹੀ ਉਹ ਕਹਿੰਦਾ ਨਹੀਂ ਜਾਂਦਾ ਥੱਲੇ, ਕਿਉਂਕਿ ਮੈਨੂੰ ਆਇਆ ਵੀ ਜੇ ਮੈਂ ਬਾਹਲਾ ਅੱਗੇ ਨੂੰ ਕਰਕੇ ਥੱਲੇ ਲਵਾਇਆ ਤਾਂ ਇਹਦਾ weight ਨਾ ਵੱਧ ਜੇ ਨਾ ਅਗਲੇ ਟਾਇਰਾਂ ਤੇ, ਪਿਛਲਿਆਂ ਤੇ ਨਹੀਂ ਵਧਣਾ। ਸੋ ਇੱਥੇ ਇਹਦਾ ਗੁੱਡ ਹੋਣਾ। ਹੁਣ ਆਪਾਂ ਹੁੱਕ ਕਰਦੇ ਆ ਇਹਨੂੰ ਤੇ ਸਿਕਿਉਰ ਕਰਦੇ ਆ। ਦੱਸਦੇ ਆ ਤੁਹਾਨੂੰ ਕਿੱਥੇ ਕਿੱਥੇ ਚੈਨਾਂ ਪੈਣੀਆਂ ਇਹਦੀਆਂ। ਆਹ ਬੋਰਡ ਥੱਲੇ ਰੱਖ ਕੇ ਚੜਾਇਆ ਕਿਉਂਕਿ ਨੀਵਾਂ ਬਹੁਤ ਸੀਗਾ ਨਾ ਇਹ। ਆ ਇੱਥੇ ਖਹਿ ਗਿਆ ਪਹਿਲਾਂ। ਚਲੋ ਲੈ ਗਏ ਝੋਟਾ ਆਪਣਾ। ਲੋਡ ਹੋ ਗਈ ਆ, ਹੁਣ ਵਾਰੀ ਇਹਨੂੰ ਸਿਕਿਉਰ ਕਰਦੀ ਆ ਨਾ। ਹੁਣ ਕੱਢ ਲਈ ਆਪਣੀਆਂ ਆਪਣੇ ਚੈਨਾਂ, ਬੈਂਡਰ। ਆ ਪਿਆ ਸਿੰਗਲ ਪਾਉਣ ਦਾ ਜੁਗਾੜ ਆ, ਦੱਸੇ। ਚੱਕੋ ਜੀ। ਐਨੂੰ ਕਿਸੇ ਪਾਸੇ ਹੈ, ਬਾ ਠੀਕ ਆ। ਇੱਥੇ ਹੈ ਨਾ।
ਓਹੋ, ਨਹੀਂ ਖਾਸੇ। ਐਨੂੰ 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 ਐਨੂੰ। ਲੋ ਮਿੱਤਰੋ, ਝੰਡੀਆਂ ਝੁੰਡੀਆਂ ਲਾ ਦੀਆਂ, ਆਹ ਰਹਿ ਗਈਆਂ ਅਗਲੀਆਂ ਲਾਉਣ ਵਾਲੀਆਂ ਲੈਣਾ। ਓ ਵਾਹਿਗੁਰੂ। ਲਾਲ ਨਾਲ ਲਾਲ ਲਾ ਦੇਣੀ ਆ, ਨੀਲੀ ਨਾਲ ਨੀਲੀ ਲਾ ਦੇਣੀ ਆ। ਜਮਾਂ ਗੁੱਡ ਟੂ ਗੋ ਆ ਕੰਮ। ਬੰਦਾ ਮੈਂ ਐਡਾ ਹਿੰਮਤੀ ਆ ਨਾ। ਆਹ ਲਾਈਟਾਂ ਹੈਗੀਆਂ ਓਵਰਸਾਈਜ਼ ਵਾਲੀਆਂ। ਇੱਥੇ ਸੁੱਚ ਸੀ, ਸੁੱਚ ਹੋ ਗਈ ਖਰਾਬ ਤੇ ਮੈਂ ਤੁਹਾਨੂੰ ਤਾਰਾਂ ਡਾਇਰੈਕਟ ਕਰਨੀਆਂ। ਹੁਣ ਮੈਂ ਲੱਭ ਕੇ ਇਹ ਤੁਹਾਨੂੰ ਤਾਰਾਂ ਹੀ ਜੋੜ ਦਿੰਦਾ ਨਾ ਬਸ। ਇਹ ਜੁੜ ਗਈਆਂ, ਜੁੜ ਗਈਆਂ ਤਾਰਾਂ, ਤਾਰਾਂ ਜੁੜ ਗਈਆਂ। ਡੀ ਸਾਈਨ ਆਪਾਂ ਲਾਤਾ ਜੀ ਜਚਾ ਕੇ। ਹੁਣ ਇਹਨੂੰ ਪੁੱਛੋ ਕਿ ਪੇਪਰ ਵਰਕ ਤਾਂ ਨਹੀਂ ਹੈਗਾ। Excuse me.
You're here for two buckets, yeah? Oh, no, you're here.
Okay, do you have any paperwork for me?
No.
Nothing? Thank you, man. ਲੋ ਜੀ ਮਿੱਤਰੋ, ਹੁਣ ਆਪਾਂ ਨਿਕਲਦੇ ਆ ਇੱਥੋਂ ਤੇ ਉੱਚੀਆਂ ਉੱਚੀਆਂ ਬਿਲਡਿੰਗਾਂ ਦੇਖੋ ਤੁਸੀਂ। ਓਏ ਮਿੱਤਰੋ, ਚੱਲ ਪਿਆ ਬਾਬੇ ਮਹਾਰਾਜ ਦੀ ਕਿਰਪਾ ਨਾਲ, ਲੋਡ ਲੂਡ ਚੱਕ ਕੇ ਵਧੀਆ ਸੁੱਖੀ ਸਾਂਦੀ ਹੋ ਗਿਆ ਸਾਰਾ ਕੁਝ। ਤੇ ਅੱਜ ਦੇਖਦੇ ਆ ਕਿੱਥੋਂ ਤੱਕ ਜਾਂਦੇ ਆ। ਬੈਰੀ ਔਨ ਰੂਟ। ਉਹ ਬੱਲੇ, ਬੜਾ ਇਕੱਠ ਅੰਦਰ ਤਾਂ ਯਾਰ। ਟਾਈਮਾਂ ਤੇ ਬੜਾ ਇਕੱਠ ਹੈ। ਦੇਖੀ ਪੁੱਤ, ਸਭ ਤੋਂ ਪਹਿਲਾਂ ਉਹਦੇ ਕਹਿੰਦਾ ਹੱਥ ਸੁੱਚੇ ਕਰ ਦਈਏ, ਹੱਥ ਸੁੱਚੇ, ਹੱਥ ਸੁੱਚੇ। ਇੱਥੇ ਤਾਂ ਉਸਤਾਦ ਜੀ ਰਸ਼ ਹੀ ਬੜਾ ਯਾਰ। ਸਟਾਰਬਕ ਤੋਂ ਲੈ ਲੈਂਦੇ ਆ ਚਾਏ ਟੀ ਲਾਤੇ ਲੈਣੇ ਆ ਸਟਾਰਬਕ ਤੋਂ। How is Starbucks? Starbucks drive through, Starbucks drive through.
ਚਾਹ ਲਿਆਂਦੀ ਆ ਤੇ ਜਮਾਂ ਆਪਾਂ ਹੁਣ ਕੈੜੇ ਹੋ ਚੁੱਕੇ ਆ, ਤੁਰਨ ਲਈ ਤਿਆਰ ਆ। ਤੇ ਹੁਣ ਆਪਾਂ 6-7 ਘੰਟੇ ਕਿਤੇ ਬ੍ਰੇਕ ਨਹੀਂ ਮਾਰਨੀ ਅੱਜ। ਉਹਨਾਂ ਨੂੰ ਅਗਲੇ ਪੱਤਨ ਚੱਲ ਕੇ ਦਿਖਾਉਣੇ ਆ ਜਿੱਥੇ ਆਪਾਂ ਖੜਨਾ ਅੱਜ। ਠੀਕ ਆ, ਮੈਂ ਤੇਲ ਪਾਉਣਾ ਯਾਰ, ਨਾਰਥ ਵੀ ਰੁਕਣਾ ਪੈਣਾ ਆਪਾਂ ਨੂੰ, ਤੇਲ ਪਵਾ ਕੇ ਨਾਰਥ ਬੇ ਤੋਂ ਫੇਰ ਗਾਂਹ ਤੁਰਦੇ ਆ। ਤੁਸੀਂ ਸੋਚਦੇ ਹੋਵੋਗੇ ਵੀ ਉਹ ਲਾਈਨ ਖਾਲੀ ਆ, ਮੈਂ ਉਹ ਚ ਕਾਹਤੋਂ ਨਹੀਂ ਲਾਇਆ, ਇਹਦੇ ਪਿੱਛੇ ਕਿਉਂ ਲਾ ਲਿਆ? ਕਿਉਂਕਿ ਇਹਦੇ ਤੇ ਹੈਗਾ ਆਪਣਾ ਡੈਫ ਵਾਲੀ ਮਸ਼ੀਨ, ਜਿਹੜਾ ਆਫ ਡੈਫ ਪੈਂਦਾ, ਇਹ ਮਸ਼ੀਨ ਇਕੱਲੇ ਇਸੇ ਲਾਈਨ ਦੇ ਵਿੱਚ ਆ, ਰਾਈਟ। ਇੱਧਰ ਆਪਣਾ ਤੇਲ ਘੱਟ ਹੋਇਆ ਪਿਆ, ਤਾਂ ਕਰਕੇ ਆਪਾਂ ਇਹਦੇ 'ਚ ਲਾਇਆ, ਕਿਉਂਕਿ ਇਹ 'ਚ ਡੈਫ ਪੈਂਦਾ। ਤੇ ਆਪਾਂ ਰਾਈਟ now ਹੈਗੇ ਆ ਥੰਡਰ ਬੇ, ਤੇ ਆਪਣੇ ਕੋਲੇ ਬੁੱਕ ਹੈਗੀ ਆ ਜੀ 7 ਘੰਟੇ। ਸੋ ਆਪਾਂ ਹਸਟ ਪਹੁੰਚ ਜਾਂਗੇ ਅੱਜ। ਆਪਾਂ ਖਿੱਚ ਕੇ ਹਸਟ ਪਹੁੰਚ ਕੇ ਅੱਜ ਤੇ ਆਪਾਂ ਫਿਰ ਇੱਕ ਬੁੱਕ ਦੇ ਵਿੱਚ ਅੱਗੇ ਵਿਨੀਪੈਗ ਪਹੁੰਚ ਜਾਂਗੇ, ਰਾਈਟ। ਹੁਣ ਆਪਾਂ ਇੱਥੋਂ ਫਿਊਲ ਅਪ ਕਰਾ ਕੇ ਤੇ ਅੰਦਰੋਂ ਕੋ ਦੇਖਦੇ ਆ, ਮਾੜਾ ਮਾੜਾ ਪੀਣ ਪੂਣ ਨੂੰ ਚੱਕ ਲੈਂਦੇ ਆ। ਇਹਦੇ ਨਾਲ ਇਹ ਆ ਵੀ ਕੁਛ ਕੋਲੇ ਹੋਵੇ ਨਾ ਖਾਣ ਪੀਣ ਨੂੰ, ਵਾੜ ਵੀ ਚੰਗੀ ਨਿਕਲ ਜਾਂਦੀ ਆ। ਸੋ ਹੁਣ ਫਿਊਲ ਅਪ ਕਰਾ ਕੇ ਖਾਣ ਪੀਣ ਨੂੰ ਚੱਕ ਕੇ ਫਿਰ ਤੋਂ ਅੱਗੇ ਨੂੰ ਚਾਲੇ ਪਾਉਣੇ ਆ। ਤੇ ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ ਤੇ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ, ਫੋਲੋ, ਸਬਸਕ੍ਰਾਈਬ ਤੇ ਕਮੈਂਟਾਂ ਦੇ ਨਾਲ ਹੌਸਲਾ ਵੱਧਦਾ ਵੀਡੀਓ ਹੋਰ ਪਾਉਣ ਦਾ, ਹੋਰ ਵਧੀਆ ਤਰੀਕੇ ਨਾਲ ਪਾਉਣ ਦਾ। ਕਿਉਂਕਿ ਕਈ ਵਾਰੀ ਹੌਸਲਾ ਡਿੱਗ ਪੈਂਦਾ ਯਾਰ ਜਦੋਂ ਵੀਡੀਓ ਚੱਲਦੀਆਂ ਨਹੀਂ ਹਨਾ, ਆਪਾਂ ਮਿਹਨਤ ਕਰੀ ਜਾਂਦੇ ਆ ਤੇ ਮਤਲਬ ਕਿ ਇੱਕ ਤਾਂ ਹੁੰਦਾ ਆਪਾਂ ਲੋਡ ਚੱਕ ਲਿਆ, ਲਾਹ ਲਿਆ, ਜਦੋਂ ਆਪਾਂ ਨਹੀਂ ਵੀਡੀਓ ਬਣਾਉਂਦੇ ਹਨਾ, ਵੀ ਆਪਾਂ ਮਿੰਟੋ ਮਿੰਟ ਹੀ ਚੱਕ ਲਿਆ। ਜੇ ਆਪਾਂ ਵੀਡੀਓ ਬਣਾਉਣੇ ਆ, ਆਪਣੇ ਉਹ ਟਾਈਮ ਕੰਜ਼ਿਊਮ ਹੁੰਦਾ ਹਨਾ। ਚਲ ਖੁਦ ਨੂੰ ਵੀ ਚਾਅ ਵੀਡੀਓ ਪਾਉਣ ਦਾ, ਮੈਨੂੰ ਐਂ ਹੁੰਦਾ ਵੀ ਚੱਲ ਕੋਈ ਭੈਣ ਭਰਾ ਦੇਖੂਗਾ, ਸਿੱਖੂਗਾ ਹਨਾ, ਵੀ ਤੁਹਾਨੂੰ ਵੀ ਆਪਾਂ ਜਿਵੇਂ ਮੈਨੂੰ ਖੁਦ ਨੂੰ ਹੁੰਦਾ ਸੀਗਾ ਵੀ ਮੈਂ ਕੋਈ ਟਰੱਕ ਵਾਲੇ ਦੇ ਵੀਡੀਓ ਦੇਖਦਾ ਜਾਂ ਫਿਰ ਮੈਂ ਕੋਈ ਉਹ ਜਿਹੀਆਂ ਚੀਜ਼ਾਂ ਦੇਖਦਾ ਜਿਹੜਾ ਮੈਂ ਕਰਨਾ ਚਾਹੁੰਦਾ, ਮੈਨੂੰ ਇੰਟਰਸਟ ਆ, ਪਤਾ ਲੱਗਦਾ ਨਾ ਕੁਛ ਨਵਾਂ। ਸੋ ਇੱਦਾਂ ਹੀ ਮੈਂ ਇਹ ਸੋਚ ਕੇ ਹੀ ਪਾਉਣਾ ਵੀ ਦੇਖਣ ਵਾਲਿਆਂ ਨੂੰ ਚਾਅ ਹੁੰਦਾ ਅਤੇ ਚਲੋ ਵਧੀਆ, ਅਤੇ ਤੁਸੀਂ ਉਹ ਵੀਡੀਓ ਦੇਖੋਗੇ, ਕਰੋਗੇ, ਰਾਈਟ। ਅਤੇ ਉਹ ਹੀ ਚੱਕਰ ਆ ਜਾਂਦਾ ਵੀ ਕੰਜ਼ਿਊਮਿੰਗ ਕੰਮ ਹੈਗਾ, ਵੀਡੀਓ ਪਾਉਣੀ ਕਰਨੀ, ਕੈਮਰਾ ਨਾਲ ਰੱਖਣਾ ਹੈ ਨਾ, ਤੁਹਾਨੂੰ ਦਿਖਾਉਣਾ ਸਾਰਾ ਕੁਛ। ਅਤੇ ਬਸ ਇੰਨਾ ਕੁ ਆ ਵੀਰੇ ਆਪਣੀ ਆਸ ਵੀ ਤੁਸੀਂ ਇਹ ਚੀਜ਼ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਦੇਖੋ ਤੁਸੀਂ ਇਹ ਚੀਜ਼ਾਂ, ਇਹਦੇ ਨਾਲ ਮੈਨੂੰ ਖੁਸ਼ੀ ਮਿਲੂਗੀ, ਸਿੱਧੀ ਗੱਲ ਇਹ ਆ ਹੈ ਨਾ। ਅਤੇ ਬਾਕੀ ਠੀਕ ਆ ਵੀਰੇ, ਚੱਲੀ ਜਾਂਦਾ। ਜਿਹੜੇ ਭੈਣ ਭਰਾ ਦੇਖਦੇ ਆ, ਬਹੁਤ ਬਹੁਤ ਮਿਹਰਬਾਨੀ। ਲੋ ਮਿੱਤਰੋ, ਆਪਾਂ ਜਾ ਕੇ ਵਾਸ਼ਰੂਮ ਫਰੈਸ਼ ਹੋ ਕੇ ਆ ਗਿਆ। ਹੁਣ ਆਪਾਂ ਰੋਲ ਕਰਨ ਵਾਸਤੇ ਤਿਆਰ ਆ। ਹੁਣ ਆਪਾਂ ਐਂ ਖੜਾ ਇਹਨੂੰ ਬਸ ਐਂ ਜਹਾਜ਼ ਬਣਾ ਦੇਣਾ। ਦੇਖਿਓ ਜਾਂਦਾ ਪਿੰਡ ਨੂੰ ਹੁਣ। ਜਾਂਦਿਆਂ ਨੂੰ ਹੁੰਦਾ ਤੇਰੀ ਯਾਦ ਦਾ ਸਰੂਰ ਬਿੱਲੋ, ਆਉਂਦਿਆਂ ਨੂੰ ਹੁੰਦਾ ਤੈਨੂੰ ਮਿਲਣੇ ਦਾ ਚਾਅ। ਹਾਏ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸੋ ਆਪਾਂ ਪਹੁੰਚ ਗਏ ਜੀ ਹਸਟ। ਇੱਥੋਂ ਆਪਾਂ ਨੂੰ ਵਿਨੀਪੈਗ ਦੀ ਡਰਾਈਵ ਰਹਿੰਦੀ ਆ 13 ਘੰਟਿਆਂ ਦੀ, ਕਹਿ ਲਓ ਵੀ ਇੱਕ ਬੁੱਕ ਲੱਗ ਜਾਣੀ ਆ ਆਪਣੀ। ਜਾਂ ਪੂਰਾ ਕੱਟ ਤੋਂ ਕੱਟ ਜਾਵਾਂਗੇ ਤਾਂ ਆਪਾਂ ਕੱਲ ਨੂੰ ਵਿਨੀਪੈਗ ਪਹੁੰਚ ਜਾਂਗੇ, ਨਹੀਂ ਆਪਾਂ ਨੂੰ ਘੰਟਾ ਕੁ ਪਿੱਛੇ ਕਿਤੇ ਰੁਕਣਾ ਪੈਣਾ ਜੇ ਆਪਾਂ ਵਾਧੂ ਬ੍ਰੇਕਾਂ ਬਰੂਕਾਂ ਲਾਉਂਦੇ ਰਹੇ, ਡਰਾਈਵ ਖਰਾਬ ਕੀਤੀ ਰਾਈਡ। ਤੇ ਹੁਣ ਰਾਈਟ now ਆਪਣੇ ਕੋਲੇ ਟਾਈਮ ਬਾਬਿਓ ਹੋ ਗਿਆ 1:30 ਵੱਜ ਗਿਆ ਤੇ 1:30 ਦਾ ਟਾਈਮ ਹੋ ਗਿਆ ਆਪਣੇ ਕੋਲੇ ਰਾਤ ਦਾ। ਤੇ ਆਪਾਂ ਹੁਣ ਇੱਥੇ ਪਾਉਣੀਆਂ ਸਲੀਪਾਂ ਤੇ ਇਧਰੋਂ ਆਪਾਂ ਆਪਣੀ ਪਟਾਰਾ ਚੱਕ ਲਿਆ ਲੈਪਟਾਪ ਤੇ ਤੁਹਾਡੇ ਵਾਸਤੇ ਰੈਡੀ ਕਰਦੇ ਆ ਵੀਡੀਓ। ਤੇ ਮੈਂ ਕਿਹਾ ਚਲੋ ਹੁਣ ਰੋਟੀ ਵੀ ਖਾ ਲਈਏ, ਤੇ ਤਾਂ ਕਰਕੇ ਰੋਟੀ ਰੂਟੀ ਗਰਮ ਕਰਦੇ ਆ ਜੀ। ਕਿੱਥੇ ਆ ਜੀ? ਟੋਰਾਂਟੋ ਤੋਂ ਆਪਾਂ ਤੁਰਨ ਲੱਗਿਆਂ ਨੇ ਦੋ ਮੀਲਾਂ ਲੈ ਲਈਆਂ ਸੀਗੀਆਂ, ਜਿਹਦੇ 'ਚ ਇੱਕ ਆਪਾਂ ਨੂੰ ਪੱਤਾ ਗੋਭੀ ਸੀ, ਉਹਦਾ ਮੈਂ ਦੁਪਹਿਰੇ ਖਾ ਗਿਆ ਬੰਦ ਗੋਭੀ, ਤੇ ਆਪਾਂ ਬੰਦ ਗੋਭੀ ਕਹਿੰਦੇ ਆ ਉਹ। ਚਲੋ ਜਿਹਨੂੰ ਕਾਲ ਕੀਤੀ, ਕੁੜੀ ਕਹਿੰਦੀ ਪੱਤਾ ਗੋਭੀ ਆ। ਮੈਂ ਕਿਹਾ ਕਰ ਦੋ ਇੱਕ ਦਾਲ ਆਈ। ਆਹਾ ਹਾ ਹਾ, ਮੂੰਗੀ ਦੀ ਦਾਲ। ਬਾਬੇ ਜਦੋਂ ਭੁੱਖ ਲੱਗੀ ਹੁੰਦੀ ਆ ਨਾ, ਦਾਲ ਨਹੀਂ, ਤੁਸੀਂ ਗੱਲ ਵੀ ਸ਼ਾਹੀ ਪਨੀਰ ਹੀ ਆ। ਉਹ ਪਲੇਟਾਂ ਭੱਜੀਆਂ ਫਿਰਦੀਆਂ ਮਾਈਕ੍ਰੋਵੇਵ ਦੀਆਂ। ਉਹ ਤਾਂ ਵੀ ਸ਼ਾਹੀ ਪਨੀਰ ਹੀ ਲੱਗਦਾ।
ਤੇ ਰੋਟੀਆਂ ਲੈ ਲਈਆਂ ਸੀਗੀਆਂ ਆਪਾਂ 10-12, ਤੇ ਇਹ ਆਪਣੇ ਕੋਲ ਥੱਬਾ ਰੋਟੀਆਂ ਦਾ ਪਿਆ। ਦੁਪਹਿਰੇ ਖਾ ਲਈ ਮੈਂ ਤਿੰਨ ਚਾਰ, ਤਿੰਨ ਰੋਟੀਆਂ ਖਾ ਗਈ ਦੁਪਹਿਰੇ, ਤੇ ਤਿੰਨ ਕੁ ਹੁਣ ਖਾ ਲੈਨੇ ਆ। ਯਾਰ ਟਰੱਕ ਤੇ ਵੇਟ ਵਧਣ ਦਾ ਕਾਰਨ ਇਹੀ ਆ ਵੀ ਜਿਵੇਂ ਮੈਂ ਦੁਪਹਿਰੇ ਰੋਟੀਆਂ ਖਾਧੀਆਂ ਨਾ, ਮੈਂ ਤਿੰਨ ਫੁਲਕੇ ਖਾ ਗਿਆ ਦੁਪਹਿਰੇ, ਰਾਈਟ। ਚਲੋ ਤੁਰੇ ਵੀ ਤਾਂ ਇਸੇ ਕਰਕੇ ਹੀ ਫਿਰਦੇ ਆ, ਰੋਟੀ ਕਰਕੇ, ਇਸੇ ਕਰਕੇ ਤੁਰੇ ਫਿਰਦੇ ਆ, ਇਸੇ ਲਈ ਤੁਰੇ ਫਿਰਦੇ ਆ। ਪਰਮਾਤਮਾ ਸਾਰਿਆਂ ਨੂੰ ਅੰਨ ਦੇਵੇ, ਸਾਰਿਆਂ ਦੀ ਕਿਸਮਤ 'ਚ ਹੋਵੇ। ਸੋ ਚੱਕਰ ਇਹੀ ਆ, ਵੇਟ ਵਧਣ ਦਾ ਜਿਹੜਾ ਕਾਰਨ ਬਣਿਆ, ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਐਬਸ ਪੈਂਦੇ ਸੀਗੇ, ਤੇ ਕਿਉਂਕਿ ਵੀਰੇ ਟਰੱਕਿੰਗ ਦੇ ਵਿੱਚ ਰੋਟੀ ਖਾ ਕੇ ਉਹ ਸੀਟ 'ਤੇ ਬਹਿ ਜਾਣਾ ਹੈ ਨਾ, ਡਰਾਈਵ 'ਤੇ ਬਹਿ ਜਾਣਾ, ਰੋਟੀ ਖਾ ਉਹ ਸੀਟ ਤੋਂ ਉੱਠ ਕੇ ਰੋਟੀ ਖਾ ਕੇ ਆਹ ਬੈੱਡ 'ਤੇ ਬਹਿ ਜਾਣਾ, ਇੰਨਾ ਕੀ ਆਪਣਾ ਦਾਇਰਾ, ਆਹੀ ਆਪਣਾ ਘਰ ਆ, ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਧਰ ਆਪਣਾ ਆ ਗਈ ਡਰਾਈਵ ਸੀਟ ਆ ਗਈ, ਰਾਈਟ। ਤੇ ਇੱਧਰੋਂ ਆਪਣਾ ਪੈਸੇਂਜਰ ਸੀਟ ਕੱਢੀ ਜਾਏ, 'ਚ ਆਪਾਂ ਪਾਣੀ ਪੂਣੀ ਆਦਾ ਠੰਡੀਆਂ ਬੋਤਲਾਂ ਬੋਤਲਾਂ ਰੱਖ ਲੈਂਦੇ ਹਾਂ। ਉਹ ਆਪਣਾ ਗਾਹ ਪੈਣਾ ਜਿਹੜਾ ਭਰਿਆ ਪਿਆ ਰੱਖਣਾ, ਬੂਟ ਬਾਟ ਇੱਧਰ ਰੱਖੇ ਵੇ ਆ, ਠੀਕ ਆ। ਆਪਣਾ ਬੈੱਡ ਆ ਗਿਆ, ਆ ਆਪਣੀ ਫਰਿੱਜ ਆ ਗਿਆ, ਦੋ ਚੱਲ ਦਰਾਜ ਆ ਗਏ, ਮਾਈਕ੍ਰੋਵੇਵ ਆ ਗਿਆ ਹਨਾ। ਤੇ ਬੈੱਡ ਇੱਕ ਆ ਤਾਂ ਵੀ ਹੈਗਾ, ਚਲੋ ਆਪਾਂ ਨੂੰ ਲੋੜ ਨਹੀਂ ਪੈਂਦੀ, ਆਪਣਾ ਆਹੀ ਹੈਗਾ। ਤੇ ਜਿਹੜੀ ਗੱਲ ਕਰਦੇ ਸੀ ਆ ਵੀ ਇੰਨਾ ਹੀ ਆਪਣਾ ਸਿਸਟਮ ਹੈਗਾ ਟਰੱਕ ਦੇ ਵਿੱਚ ਤੁਰਨ ਫਿਰਨ ਦਾ, ਤੇ ਤਾਂ ਕਰਕੇ ਕਿਉਂਕਿ ਰੋਟੀ ਖਾ ਕੇ ਪੈ ਗਏ, ਰੋਟੀ ਖਾ ਕੇ ਬਹਿ ਗਏ, ਉਹ ਵੇਟ ਹੀ ਵਧਣਾ, ਰਾਈਟ। ਪਰ ਹੁਣ ਕਰਦੇ ਆ ਵੀ ਟਰਾਈ ਥੋੜ੍ਹਾ ਜਿਹਾ ਯਾਰ ਕੰਟਰੋਲ ਕਰਦੇ ਆ ਨਾ। ਤੇ ਸੋ ਗੱਲ ਇਹੀ ਸੀ, ਆਪਣੀ ਸਬਜ਼ੀ ਆਲਮੋਸਟ ਉਬਾਲੇ ਮਾਰਨ ਲੱਗ ਗਈ ਆ। ਫਿਰ ਆਪਾਂ ਚਾਰ ਫੁਲਕੇ ਗਰਮ ਕਰਦੇ ਆ, ਫੁਲਕੇ ਗਰਮ ਕਰਕੇ ਜੀ ਆਪਾਂ ਖਾ ਕੇ ਜਾਣਾ ਹੁਣ ਸੌਂ, ਤੇ ਤੜਕੇ ਉੱਠਾਂਗੇ ਬਾਬਿਓ। ਆਪਣੀ 8 ਘੰਟੇ ਦੀ ਸਲੀਪ ਚਾਹੀਦੀ ਆ ਮੈਨੂੰ, ਤੇ 1:30 ਵੱਜਿਆ, ਤੇ ਚਲੋ 9:30 ਵਜੇ, 9 ਵਜੇ ਉੱਠ ਖੜਾਂਗੇ, ਅੱਧੇ ਇੱਕ ਘੰਟੇ ਫਰੈਸ਼ ਫਰੁਸ਼ ਹੋ ਕੇ ਆਪਦਾ, ਰਾਈਟ। ਤੇ ਫਿਰ ਆਪਾਂ ਚੱਲ ਪਾਂਗੇ ਆਪਣੀ ਅਗਲੀ ਮੰਜ਼ਿਲ ਵੱਲ। ਸਬਜ਼ੀ ਕਾਫੀ ਗਰਮ ਹੋ ਗਈ ਆ, ਓ ਹੋ ਹੋ, ਇਹ ਤਾਂ ਉੱਬਲ ਗਈ, ਬਾਹਲੇ ਜ਼ਿਆਦਾ ਟਾਈਮ ਤੇ ਲਾ ਦੀ ਯਾਰ। ਮੈਨੂੰ ਆਦਤ ਹੈਗੀ ਆ 3 ਨੰਬਰ ਨੱਪ ਕੇ ਲਾਉਣ ਦੀ ਆਦਤ 3 ਮਿੰਟਾਂ ਤੇ, ਪਰ ਇਹ ਤਾਂ ਉੱਬਲ ਗਈ। ਅੱਜ ਦੀ ਰੋਟੀ ਬਾਹਰ ਲਿਖੀ ਆ, ਕੱਲ੍ਹ ਦੀ ਖਾਵਾਂਗੇ ਵੀਰੇ ਘਰੇ ਦੁਪਹਿਰੇ। ਚਲੋ ਇੱਥੇ ਕੋਨਾ ਕੋਈ ਸਭ ਸੁਭ ਕਰਕੇ ਖਾ ਲਾਂਗੇ। ਬਾਬਾ ਸੁੱਖ ਰੱਖੇ, ਕੱਲ੍ਹ ਨੂੰ ਆਪਾਂ ਆਥਣੇ ਘਰੇ ਪਹੁੰਚ ਗਏ, ਤੇ ਜੇ ਬਾਹਰ ਆਪਣੀ ਸਲੀਪ ਨਾ ਪਈ ਤਾਂ ਫਿਰ ਆਪਾਂ ਘਰੋਂ ਰੋਟੀ ਖਾਵਾਂਗੇ। ਸੋ ਅੱਜ ਦੇ ਵੀਰੇ ਆਪਣੇ ਵਲੌਗ ਦੇ ਵਿੱਚ ਇੰਨਾ ਹੀ ਆ। ਇੰਨਾ ਕਹਿੰਦਾ ਮੈਂ ਅੱਜ ਤੋਂ ਵਿਦਾ ਲੈਣਾ ਵੀਰੇ, ਤੁਹਾਡਾ ਭਾਈ BRAR MATTE ALA। ਤੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਪੁਰਾਣੇ ਲੋਡ ਦੇ ਵਿੱਚ, ਕਿਉਂਕਿ ਆਹੀ ਲੋਡ ਲੈ ਕੇ ਆਣਾ, ਲੋਡ ਇਹੀ ਤੇ ਵੀਡੀਓ ਨਵੀਂ। ਦੇਖਦੇ ਰਹੋ BRAR MATTE ALA। ਤੇ।